ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਕੇ ਕਲਾਂ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ, ਨੇੜੇ ਰਹਿ ਜਾਂਦਾ ਦੋਸਤੋ ਇਹ ਸਰਾਏ ਨਾਗਾ ਦੇ। ਇਹ ਤੋਂ ਇਲਾਵਾ ਇਹਦੇ ਨੇੜੇ ਮੌੜ ਪਿੰਡ ਹੈ, ਥਾਂਦੇ ਵਾਲਾ, ਭੁੱਟੀ ਵਾਲਾ, ਆਸਾ ਬੁੱਟਰ, ਇਹ ਸਾਰੇ ਪਿੰਡ ਮੈਂ ਆਸ-ਪਾਸ ਦੇ ਵੀਡੀਓ 'ਚ ਦੱਸ ਦਿੰਦਾ ਉਹਨਾਂ, ਤਾਂ ਕਿ ਜੇ ਕੋਈ ਭਰਾ ਵੀਡੀਓ ਨੂੰ ਦੂਰ ਤੋਂ ਦੇਖ ਰਿਹਾ ਤਾਂ ਉਹਨੂੰ ਐਗਜ਼ੈਕਟ ਲੋਕੇਸ਼ਨ ਜੀ ਜਿਹੜੀ ਪਤਾ ਲੱਗ ਜਾਂਦੀ ਹੈ ਵੀ ਆਪਾਂ ਕਿੱਥੋਂ ਕੋਈ ਪਸ਼ੂ ਖਰੀਦ ਰਹੇ ਹਾਂ, ਤੇ ਸੰਨ 'ਚ ਜਿਹੜਾ ਉਹਦੇ ਟਰੈਵਲਿੰਗ ਦੇ ਉੱਤੇ ਜਿਹੜਾ ਖਰਚਾ ਆਉਣਾ, ਪਸ਼ੂ ਲੈ ਕੇ ਜਾਣਾ, ਤਾਂ ਉਹ ਵੀ ਪਤਾ ਲੱਗ ਜਾਂਦਾ। ਤਿੰਨ ਨਗ ਦੋਸਤੋ ਬਾਈ ਕੋਲ ਦਿਖਾਉਣੇ ਆ ਤੇ ਹਮੇਸ਼ਾ ਇੱਥੇ ਚੰਗੀਆਂ ਸੋਹਣੀਆਂ ਵਹਿੜਾਂ ਹੁੰਦੀਆਂ। ਅੱਜ ਫੇਰ ਸੋਹਣੀਆਂ ਵਹਿੜਾਂ ਦਿਖਾਉਂਗਾ, ਇਹਨਾਂ 'ਚ ਦੋ ਨਗ ਇਸ ਸਾਈਡ ਵਾਲੇ ਗੱਭਣ ਹੈ ਤੇ ਸੂਈ ਸਵਾਈ ਇੱਕ ਗਾਂ ਤੁਹਾਨੂੰ ਵੀਡੀਓ 'ਚ ਦਿਖਾਉਂਗਾ। ਤਸੱਲੀ ਕਰਿਓ ਫੁੱਲ, ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੋ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਮਿਲਦੇ ਹਾਂ ਤੇ ਸ਼ੁਰੂਆਤ ਕਰਦੇ ਹਾਂ ਸੂਈ ਸਵਾਈ ਵਹਿੜ ਤੋਂ, ਫਿਰ ਦੋ ਗੱਭਣਾਂ ਤੁਹਾਨੂੰ ਦਿਖਾ ਦੂੰਗਾ। ਜੀਵਨ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਰ ਰੋਜ਼ ਹੁੰਦੇ ਆ ਪਸ਼ੂ ਤਾਂ ਵਿਕਰੀ ਵਾਲੇ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਅੱਜ ਤਿੰਨ ਨਗ ਹੀ ਦਿਖਾ ਰਹੇ ਆ, ਵੈਸੇ ਹੁਣ ਕਿੰਨੇ ਕੁ ਨਗ ਰੱਖਦੇ?
ਹਾਂ, ਸੀਗੀਆਂ ਸੱਤ ਅੱਠ ਸੀਗੀਆਂ ਜੀ, ਰਾਤ ਚਾਰ ਕੋਈ ਬੰਦਾ ਗਾਵਾਂ ਲੈ ਗਿਆ।
ਚਾਰ ਵੇਚੀਆਂ, ਕੱਲ ਜਦੋਂ ਫੋਨ ਲਾ ਰਹੇ ਸੀ ਉਦੋਂ ਸੱਤ ਅੱਠ ਸੀ।
ਉਹ ਉਦੋਂ ਸੱਤ ਅੱਠ ਸੀਗੀਆਂ।
ਠੀਕ ਹੈ ਬਾਈ, ਸ਼ੁਰੂਆਤ ਕਰਦੇ ਹਾਂ ਤਾਜੀ ਸੂਈ ਵਹਿੜ ਤੋਂ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਈ ਹੈ, ਕਦੋਂ ਸੂਈ ਹੈ ਇਹ ਬਾਈ?
ਇਹ ਦੂਜਾ ਸੂਆ ਬਾਈ ਜਗਜੀਤ, ਇਹ ਕੱਲ ਸੂਈ ਹੈ ਜੀ।
ਕੱਲ ਹੀ ਸੂਈ ਹੈ।
ਹਾਂਜੀ ਹਾਂਜੀ।
ਅ ਵੱਛੇ ਨੂੰ ਜਨਮ ਦਿੱਤਾ ਲੱਗਦਾ ਨਾ, ਵੱਛੀ ਹੈ ਬੱਚਾ ਦੋਸਤੋ, ਵੱਛੀ।
ਨਹੀਂ, ਵੱਛੀ ਆ ਬਾਈ ਜੀ। ਹਾਂਜੀ ਹਾਂਜੀ।
ਮੈਂ ਹੁਣ ਤੱਕ ਵੱਛਾ ਸਮਝਿਆ ਸੀ, ਪਰ ਤੁਸੀਂ ਦੇਖਿਓ ਸਟਰਕਚਰ ਵੱਛੀ ਦਾ, ਬਹੁਤ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ।
ਹਾਂ, ਨਹੀਂ, ਵੱਛੀ ਹੈ ਜੀ। ਹਾਂ ਹਾਂ।
ਪਹਿਲਾ ਦੂਜਾ ਸੂਆ ਹੈ, ਕੱਲ ਦੀ ਸੂਈ ਵੈੜ। ਬਾਈ ਕੀ ਜੀਵਨ ਬਾਈ ਰੇਟ ਰਹੂਗਾ ਇਹਦਾ?
ਰੇਟ ਬਾਈ ਲੈਣ ਦੇ ਨਾਲ ਹੀ ਬਾਈ ਜਗਜੀਤ ਕਰਾਂਗੇ ਆਪਾਂ, ਇੱਕ ਚਾਲੀ ਦੀ ਵੈੜ ਦੇਵਾਂਗੇ ਤੇ ਬਾਈ ਤੇਈ ਕਿਲੋ ਹੁਣ ਡੱਬੇ ਮਾਰ ਲਏ ਬੌਲੀ ਦੇ, ਮੰਨ ਕੇ ਚੱਲ ਅਗਲਾ ਅੱਜ ਆ ਕੇ ਜਮਾਂ ਆ ਜਾ।
ਠੀਕ ਹੈ ਠੀਕ ਹੈ ਬਾਈ, ਇਹਦੇ ਮੂੰਹ ਤੋਂ ਛਿੱਕਲੀ ਲਾ ਦੀ ਪਹਿਲਾਂ।
ਛਿੱਕਲੀ ਲਾ ਦੇ, ਹਾਂ
ਦੋਸਤੋ ਬੱਚਾ ਵੱਛੀ,
ਲਾ ਦੇ ਚੱਲ
ਅੱਜ ਇਹ ਬੱਚੇ ਨੂੰ ਦੇਖ ਰਹੇ ਆ, ਪਰ ਜਿਹੜਾ ਇਹਦਾ ਸਟਰਕਚਰ ਹੈ ਉਹ ਦੱਸਦਾ ਵੀ ਗਾਂ ਨਾਲੋਂ ਜ਼ਿਆਦਾ ਚੰਗੀ ਤਿਆਰ ਹੋਣੀ ਆ। ਤੁਸੀਂ ਇਹਦੇ ਢਾਂਚੇ ਨੂੰ ਦੇਖੋ। ਇੱਕ ਲੱਖ ਤੇ ਚਾਲੀ ਹਜ਼ਾਰ ਦੀ ਵੈੜ, ਬਾਈ ਤੇਈ ਲੀਟਰ ਕੋਈ ਵੀ ਭਰਾ ਮਿਹਨਤੀ ਕਰਕੇ ਬੌਲਾ ਲੈ ਲੇ, ਕੱਲ ਹੀ ਸੂਈ ਹੈ, ਦੁੱਧ ਵੀ ਚੰਗਾ ਦੇਣਾ ਤੇ ਖਾਸ ਗੱਲ ਵੱਛੀ ਇਹਦੇ ਨਾਲ ਹੈ। ਤੇ ਜੰਮਦੀਆਂ ਵੱਛੀਆਂ ਦਾ ਮੁੱਲ ਕੀ ਹੁੰਦਾ ਸਾਰੇ ਭਰਾ ਹੀ ਜਾਣਦੇ ਹੋ।
ਲੈ।
ਥਣ ਹੱਥ ਹੱਥੀਂ ਚੁਆਈ ਵਾਲਾ ਲੱਗਾ ਦੋਸਤੋ ਵੈੜ ਦੇ, ਫੇਸ ਇਹਦਾ ਤੁਸੀਂ ਦੇਖ ਸਕਦੇ ਹੋ। ਦੂਜਾ ਸੂਆ ਇਹ ਵੈੜ, ਹੱਥੀਂ ਚੁਆਈ ਵਾਲਾ ਥਣ, ਤੇ ਮੇਰੇ ਖਿਆਲ ਚ ਭਾਵੇਂ ਘਰ ਦੇ ਵਿੱਚ ਜੇ ਭੈਣਾਂ ਕਿਸੇ ਪਰਿਵਾਰ ਚ ਪਸ਼ੂ ਸਾਂਭਦੀਆਂ ਤੇ ਖਿੱਚ ਧੂ ਵਾਲੀ ਗਾਂ ਹੈ ਨੀ ਗੀ, ਮਤਲਬ ਜਿੱਧਰ ਨੂੰ ਲਈ ਫਿਰੋਂਗੇ ਉਵੇਂ ਤੁਰ ਪਊਗੀ ਮਗਰ। ਚਾਰੇ ਥਣ ਸੋਹਣੇ ਆ ਦੋਸਤੋ, ਢਾਂਚਾ ਚੰਗਾ ਹੈ। ਤੁਸੀਂ ਇਹਦੀ ਫੇਰ ਬਣਾਵਟ ਦੇਖੋ, ਹਜੇ ਕੱਲ ਹੀ ਸੂਈ ਹੈ, ਦਿਨ ਪਸ਼ੂ ਲੈ ਜਾਂਦਾ ਹੈ ਪੂਰਾ ਖੁੱਲਣ ਤੇ, ਕਿਉਂਕਿ ਕੇਰਾਂ ਸੂਆ ਮੰਨਣਾ ਹੁੰਦਾ ਪਸ਼ੂ ਨੇ, ਜਾਪੇ ਦੇ ਵਿੱਚ ਹੈ। ਸੋ ਇਹ ਤੁਸੀਂ ਦੇਖੋ ਪਹਿਲੇ ਨੰਬਰ ਤੇ ਇੱਕ ਲੱਖ ਤੇ ਚਾਲੀ ਹਜ਼ਾਰ ਵੱਛੀ ਨਾਲ। ਕੀਮਤ ਗਾਂ ਦੀ ਤੁਹਾਨੂੰ ਹੁਣ ਘੱਟ ਲੱਗੂਗੀ ਜੇ ਵੱਛੀ ਦਾ ਮੁੱਲ ਨਾਲ ਐਡ ਕਰ ਲਿਆ ਤਾਂ, ਕਿਉਂਕਿ ਵੱਛੀਆਂ ਦੋਵਾਂ ਸਾਲਾਂ 'ਚ ਗਾਂ ਬਣ ਜਾਂਦੀਆਂ। ਥਣਾਂ 'ਚ ਬਿੱਥੀ ਅਗਾੜੀ ਇਹ ਚੀਜ਼ਾਂ ਚੰਗੀਆਂ, ਥਣ ਵੀ ਬਹੁਤ ਸੋਹਣਾ ਦੱਸੋ। ਸੋ ਤਾਜੀ ਸੂਈ ਵੀ ਵਹਿੜ ਤੁਹਾਨੂੰ ਦਿਖਾ ਰਹੇ ਹਾਂ, ਇਸ ਤੋਂ ਅੱਗੇ ਇੱਕ ਗੱਭਣ ਵਹਿੜ ਦਿਖਾਵਾਂਗੇ। ਜੀਵਨ ਬਾਈ ਕਿੰਨਵਾਂ ਸੂਆ ਇਸ ਵਹਿੜ ਨੇ ਸੂਣਾ?
ਦੋ ਦੰਦ ਆ ਜੀ, ਐ ਰੀਜਨਲ।
ਠੀਕ ਹੈ
ਪਹਿਲਾਂ ਦੰਦ ਵੀ ਵਿਖਾ ਹੀ ਦਿੰਨੇ, ਕੰਫਰਮ ਕਰਾ ਹੀ ਦਿੰਨੇ।
ਦੋਸਤੋ, ਦੋ ਦੰਦ ਵਹਿੜ, ਪਹਿਲਾਂ ਦੰਦ ਦੇਖ ਲਈਏ ਆਪਾਂ।
ਸਹੀ ਹੈ ਬਾਈ, ਓਕੇ। ਕਿੰਨੇ ਕੁ ਦਿਨ ਲੈ ਜੂ ਜੀਵਨ ਬਾਈ?
ਤਿਆਰੀ ਚ ਆ ਜੀ, ਵੇਖੋ ਇੱਕ ਦੋ ਦਿਨ ਲੈ ਜੇ ਜਮਾਂ ਹਾਜ਼ਰ ਆ ਕੰਮ।
ਠੀਕ ਹੈ। ਕੀ ਇਹਦਾ ਭਾਅ ਰੱਖਦੇ ਹੋ ਬਾਈ?
ਭਾ ਬਈ ਲਿਆ ਅੱਛੀ ਜੀ, ਮੁੱਲ ਬਾਈ ਜੀ ਕਿੰਨਾ ਮਰਜ਼ੀ ਕਰਾ ਲਿਓ, ਇੱਕ ਲੱਖ ਤੇ ਪਚਾਸੀ ਹਜ਼ਾਰ ਦੀ ਵੈੜ ਦੇਵਾਂਗੇ ਆਪਾਂ।
ਹੂੰ ਦੱਸੋ, ਵੈੜ ਦੇਖਿਓ ਤੁਰਦੀ,
ਲੈ ਜਾ ਆਰਾਮ, ਲੰਮੀ ਲੈ ਜਾ ਪੁੱਤ,
ਢਾਂਚਾ ਪੂਰਾ ਸੋਹਣਾ, ਪੂਰੀ ਨਰੋਈ ਹੈ, ਹਵਾਨਾ ਫਿਟਿੰਗ ਵਾਲਾ, ਕਮੀ ਕਿਤੋਂ ਨਹੀਂ ਦੀਂਦੀ ਢਾਂਚੇ ਦੇ ਵਿੱਚ ਵੀ। ਰੇਟ ਤੁਹਾਨੂੰ ਦੱਸਤਾ ਹੈ ਤੇ ਮੇਰੇ ਖਿਆਲ 'ਚ ਜਿਹਨੇ ਐਚ ਐਫ ਤੇ ਪੈਸੇ ਲਾਉਣੇ ਆ ਤਾਂ ਜ਼ਰੂਰ ਆ ਕੇ ਦੇਖਿਓ, ਤੁਹਾਨੂੰ ਪਸੰਦ ਆ ਜੂਗੀ। ਸੋ ਇਹ ਵੈੜ ਪਹਿਲਾ ਸੂਆ ਬਾਈ, ਫਿਰ ਮੋੜੀ ਇੱਕ ਵਾਰ ਹੋਰ ਤੋਰਦੇ ਆ ਦੋਸਤੋ, ਤਿਆਰੀ ਸੋਹਣੀ ਫੜਦੀ ਆਉਂਦੀ ਹੈ।
ਲਿਆਈ ਰਾਮ, ਲਿਆ ਲਿਆ ਪੁੱਤ, ਲੈ ਜਾ,
ਬਾਕੀ ਕੋਲੋਂ ਆ ਕੇ ਪਰਖ ਕਰ ਲਿਓ ਤੁਸੀਂ ਹਰੇਕ ਐਂਗਲ ਤੋਂ।
ਲੈ ਲੈ ਜਾ ਆਰਾਮ ਨਾਲ, ਇੱਥੇ ਖਾ ਲਈ ਮਝੱਕ ਦੀ ਗਾਂ ਜਾ ਕੇ।
ਪਰ ਨਰੋਏ ਢਾਂਚੇ ਦੀ ਵੈੜ ਹੈ, ਦਸ ਸੂਏ ਚੋਲਿਓ ਬੁੱਢੀ ਨਹੀਂ ਹੁੰਦੀ, ਇਦਾਂ ਦਾ ਸਟਰਕਚਰ ਇਹਦਾ, ਬਿਊਟੀ ਵੀ ਆਪਣੇ ਆਪ 'ਚ ਹੀ ਹੈ। ਸੋ ਹਵਾਨਾ ਫਿਟਿੰਗ ਵਾਲਾ, ਥਣਾਂ 'ਚ ਬਿੱਥੀ ਬੁੱਥੀ ਬਹੁਤ ਸੋਹਣੀ ਹੈ। ਮੋੜ ਲਾ ਬਾਈ। ਇੱਕ ਲੱਖ ਤੇ ਪਚਾਸੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ। ਜਿਹਨੇ ਸ਼ੌਂਕ ਨਾਲ ਕੰਮ ਕਰਨਾ ਹੈ, ਲੰਬਾ ਟਾਈਮ ਕੰਮ ਕਰਨਾ ਹੈ ਡੇਅਰੀ ਫਾਰਮਿੰਗ ਦਾ, ਤੇ ਇਦਾਂ ਦੀਆਂ ਵੈੜਾਂ ਤੇ ਇਨਵੈਸਟਮੈਂਟ ਕਰ ਲਿਆ ਕਰੋ, ਕਿਉਂਕਿ ਦੂ ਦੂਜੇ ਸੂਏ 'ਚ ਤੀਜੇ ਸੂਏ 'ਚ ਜਾ ਕੇ ਜਵਾਨ ਹੋਣਾ ਇਹਨੇ। ਹਜੇ ਦੋ ਦੰਦ ਵੈੜ ਹੈ, ਪਹਿਲਾ ਸੂਆ ਇਹਨੇ ਸੂਣਾ। ਇੱਕ ਹੋਰ ਗੱਬਣ ਵੈੜ ਤੁਹਾਨੂੰ ਦਿਖਾ ਦਈਏ ਜੀਵਨ ਬਾਈ, ਤੀਜੇ ਨੰਬਰ ਤੇ ਜਿਹੜੀ,
ਇਹ ਦੂਜਾ ਸੂਆ ਹੀ, ਚਾਰ ਦੰਦ ਦਾ, ਦੇਣੇ ਵੀ ਲੈ ਜੂਗੀ ਹਫਤਾ ਜੀ ਹਜੇ।
ਦਿਨ ਕਿੰਨੇ ਲਊਗੀ? ਠੀਕ ਹੈ ਬਾਈ, ਇਹ ਕੀ ਭਾਅ 'ਚ ਦੇਵਾਂਗੇ ਆਪਾਂ?
ਇਹ ਵੀ ਬਸ ਇੱਕ ਚਾਲੀ ਦੀ ਬਾਈ ਜੀ ਦੇ ਦਿਆਂਗੇ, ਮੁੱਲ ਜਿੰਨਾ ਮਰਜ਼ੀ ਕਰ ਦਈਏ।
ਲਿਆ ਬਾਈ।
ਲਿਆ ਆਰਾਮ,
ਸੋ ਇੱਕ ਚਾਲੀ ਦੀ ਦੋਸਤੋ ਇਹ ਮਿਲੂਗੀ। ਸੂਆ ਦੂਜਾ, ਦਿਨ ਹਜੇ ਲੈਂਦੀ ਹੈ ਸੂਣ 'ਚ। ਥਣ ਹੱਥੀ ਚਵਾਈ ਵਾਲੇ ਇਹਦੇ ਵੀ, ਬਾਕੀ ਕੋਲੋਂ ਆ ਕੇ ਤੁਸੀਂ ਨਿਰਖ ਪਰਖ ਕਰ ਲੈਣੀ ਹੈ। ਹਜੇ ਹਵਾਨਾ ਇਹਨੇ ਬਣਾਉਣਾ ਹੈ ਪੂਰਾ, ਕਿਉਂਕਿ ਹਜੇ ਦਿਨ ਲੈਂਦੀ ਹੈ ਸੂਣ ਦੇ ਵਿੱਚ। ਢਾਂਚੇ ਦੀ ਸੋਹਣੀ ਹੈ। ਇੱਕ ਚਾਲੀ ਦੀ ਇਹ ਮਿਲੂਗੀ।
ਹੌਲੀ ਹੌਲੀ
ਸੋ ਦੋ ਵੈੜਾਂ ਇੱਕ ਚਾਲੀ ਵਾਲੀਆਂ ਤੇ ਇੱਕ ਵੈੜ ਥੋੜੀ ਉਦੋਂ ਉੱਤੇ ਕੀਮਤ ਦੀ ਹੈ। ਪਸ਼ੂ ਜਿੰਨੀ ਕੁ ਪੇਮੈਂਟ ਲਾਉਣੀ ਹੈ ਦੋਸਤੋ ਉਸੇ ਹਿਸਾਬ ਦਾ ਮਿਲਣਾ ਹੁੰਦਾ। ਖੈਰ ਇਹ ਦੋ ਵੈੜਾਂ ਜਿਹਨੇ ਘੱਟ ਪੈਸੇ ਲਾਉਣੇ ਉਹਨਾਂ ਵਾਸਤੇ, ਤੇ ਜਿਹੜਾ ਭਰਾ ਕੋਈ ਥੋੜੀ ਬਹੁਤੀ ਪੇਮੈਂਟ ਵੱਧ ਇਨਵੈਸਟ ਕਰ ਸਕਦਾ ਤੇ ਇੱਕ ਸੋਹਣੀ ਵੈੜ ਪਹਿਲਾ ਸੂਆ ਸੂਊਗੀ, ਇੱਕ ਦੋ ਦਿਨ ਲੈ ਵੀ ਸਕਦੀ ਹੈ ਤੇ ਹੋ ਸਕਦਾ ਇਹ ਛੇਤੀ ਸੂ ਵੀ ਪਵੇ। ਤਿਆਰੀ ਫੁੱਲ ਹੈ ਕਰਮ ਵਾਲੀ ਦੀ, ਕਿਤੋਂ ਕਮੀ ਨਹੀਂ ਗੀ।
ਤਿਆਰੀ ਜਾ।
ਇਹਦੇ ਨਾਲ ਇੱਕ ਵੱਛੀ ਵਾਲੀ ਵੈੜ ਤੁਹਾਨੂੰ ਪਹਿਲਾਂ ਦਿਖਾ ਚੁੱਕੇ। ਧੰਨਵਾਦ ਦੋਸਤੋ ਅੱਜ ਦੀ ਵੀਡੀਓ ਨੂੰ ਦੇਖਣ ਲਈ। ਤਿੰਨ ਨਗ ਬਾਈ ਕੋਲ ਵਿਕਾਊ ਸੀ, ਜਦੋਂ ਨੂੰ ਤੁਸੀਂ ਪਹੁੰਚੋਗੇ ਦੋ ਨਗ ਹੋਰ ਵੀ ਆ ਜਾਣਗੇ। ਮਿਹਰਬਾਨੀ।